ਕੱਲੀ ਗੱਲੀ ਬਾਤੀ ਦੁੱਖ ਵੰਡਾਉਣ ਨਾਲ ਵਿਚਾਰਿਆਂ ਦਾ ਦੁੱਖ ਨਹੀਂ ਘਟਣਾ। ਆਖਰ ਖਾਣ ਨੂੰ ਦਾਣੇ ਵੀ ਆ, ਘਰਾਂ ਦੇ ਖਰਚੇ ਵੀ ਆ ਨਾ।
ਕਿ ਜਦੋਂ ਘਰੇ ਜਿਹੜੇ ਦਾਣੇ ਆਉਣੇ ਹੋਣ, ਉਹ ਦਾਣੇ ਬਾਹਰ ਦੀ ਬਾਹਰ ਚਲੇ ਜਾਣ ਤਾਂ ਦੁੱਖ ਪੁੱਛਿਆ ਹੀ ਜਾਣਦਾ। ਜਿਹੜੀ ਫਸਲ ਘਰੇ ਆਉਣੀ ਸੀ ਉਹ ਸੜ ਕੇ ਸਵਾਹ ਹੋ ਗਈ, ਮਿੱਟੀ ਹੋ ਗਿਆ ਸਭ ਕੁਝ। ਇਸ ਦੇ ਨਾਲ ਤਿੰਨ ਚਾਰ ਪਰਿਵਾਰ ਹੋਰ ਆ ਜਿਨ੍ਹਾਂ ਦੇ ਪੰਦਰਾਂ ਪੰਦਰਾਂ ਬਾਰਾਂ ਬਾਰਾਂ ਕਿੱਲੇ ਜਿਹੜੇ ਉਹ ਸੜ ਕੇ ਸਵਾਹ ਹੋ ਗਏ ਆ। ਚਲੋ ਕੋਈ ਗੱਲ ਨਹੀਂ ਬਾਪੂ, ਹੌਸਲਾ ਰੱਖੋ ਤੁਸੀਂ। Heaven India TV ਇੱਥੇ ਇੱਕ ਖਬਰ ਬਣਾਉਣ ਨਹੀਂ ਆਇਆ, ਮਦਦ ਕਰਨ ਵਾਸਤੇ ਵੀ ਪਹੁੰਚਿਆ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਵੇਖ ਰਹੇ ਹੋ heaven India TV. ਇਸ ਟਾਈਮ ਅਸੀਂ ਪਿੰਡ ਮਾੜੀ ਮੁਸਤਫਾ ਵਿੱਚ ਖੜੇ ਹਾਂ। ਖਬਰ ਬੜੀ ਦੁਖਦਾਈ ਖਬਰ ਆ ਜਿਹੜੀ ਕਿ ਤੁਸੀਂ ਕੱਲ ਦੇਖੀ ਹੋਊਗੀ, ਇੱਕ ਜਿਹੜਾ ਪਿਓ ਦੇ ਗਲ ਲੱਗ ਕੇ ਧੀ ਰੋ ਰਹੀ ਆ। ਮਸਲਾ ਅਸਲ ਦਰਅਸਲ ਹੈ ਕੀ ਸੀ? ਮਸਲਾ ਇਹ ਸੀਗਾ ਕਿ ਮਾੜੀ ਮੁਸਤਫਾ ਦੇ ਵਿੱਚ ਇੱਕ ਗਰੀਬ ਕਿਸਾਨ ਦੇ ਕੋਲੇ ਲਗਭਗ ਦੋ ਕਿੱਲੇ ਜ਼ਮੀਨ ਸੀ, ਜਿਹਨੇ ਕੁਛ ਜ਼ਮੀਨ ਠੇਕੇ ਤੇ ਵੀ ਲਈ ਹੋਈ ਸੀ, ਜਿਸ ਨੂੰ ਲੈ ਕੇ ਜਿੱਥੇ ਉੱਥੇ ਕਿਸੇ ਕਾਰਨਾਂ ਕਰਕੇ ਅੱਗ ਲੱਗੀ। ਅੱਗ ਲੱਗਣ ਦਾ ਤਾਂ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਜਿਹੜਾ ਸਾਰੀ ਜਮ੍ਹਾਂ ਪੂੰਜੀ ਸੀ, ਜਿਹੜੀ ਫਸਲ ਘਰੇ ਆਉਣੀ ਸੀ, ਉਹ ਸੜ ਕੇ ਸਵਾਹ ਹੋ ਗਈ, ਮਿੱਟੀ ਹੋ ਗਿਆ ਸਭ ਕੁਛ। ਉਸ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੁੰਦੀ ਆ ਤਾਂ ਸਾਡਾ ਵੀ ਫਰਜ਼ ਬਣਦਾ ਕਿ ਉੱਥੇ ਜਾ ਕੇ ਪਰਿਵਾਰ ਦੀ ਮਦਦ ਕਰੀਏ। Heaven India TV ਇੱਥੇ ਇੱਕ ਖਬਰ ਬਣਾਉਣ ਨਹੀਂ ਆਇਆ, ਮਦਦ ਕਰਨ ਵਾਸਤੇ ਵੀ ਪਹੁੰਚਿਆ। ਅਸੀਂ ਤੁਹਾਨੂੰ ਵੀ ਮਦਦ ਕਰਦੇ ਹਾਂ। ਇੱਕ ਚੀਜ਼ ਤੁਹਾਨੂੰ ਅਸੀਂ ਨਾਲ ਦੇ ਹੋਰ ਦੱਸ ਦਈਏ ਕਿ ਬਾਪੂ ਜੀ ਨਾਲ ਤਾਂ ਗੱਲ ਕਰਦੇ ਹੀ ਕਰਦੇ ਹਾਂ, ਪਰ ਨਾਲ ਇੱਕ ਗੱਲ ਹੋਰ ਕਰ ਦਈਏ, ਇਹ ਆ ਕਿ ਇਸ ਦੇ ਨਾਲ ਤਿੰਨ ਚਾਰ ਪਰਿਵਾਰ ਹੋਰ ਆ ਜਿਨ੍ਹਾਂ ਦੇ ਪੰਦਰਾਂ ਪੰਦਰਾਂ ਬਾਰਾਂ ਬਾਰਾਂ ਕਿੱਲੇ ਜਿਹੜੇ ਉਹ ਸੜ ਕੇ ਸਵਾਹ ਹੋ ਗਏ ਆ ਤੇ ਉਹ ਪਰਿਵਾਰ ਹਜੇ ਕੈਮਰੇ ਅੱਗੇ ਵੀ ਨਹੀਂ ਆਇਆ। ਗੱਲ ਕਰਦੇ ਆ। ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਜੀ?
ਸਸ ਹਰਦਿਆਲ ਸਿੰਘ ਨਾਲ।
ਬਾਪੂ ਜੀ, ਕਿੰਨੀ ਖੇਤੀ ਕਰੋਂ ਦੇ ਖੇਤੀ ਕਰਦੇ, ਕਿੰਨਾ ਟਾਈਮ ਹੋ ਗਿਆ ਖੇਤੀ ਕਰਦੇ?
ਖੇਤੀ ਤਾਂ ਪਰ ਚਾਰ ਕਿੱਲੇ ਬੀਜੇ ਸੀ ਕਿ ਆਪਦੇ ਆਪਦੇ ਦੋ ਕਿੱਲੇ ਬੀਜੇ ਸੀ।
ਅੱਛਾ, ਆਪਦੇ ਐਤਕੀ ਠੇਕੇ ਤੇ ਰੱਖੀ ਸੀ ਕੋਈ ਜ਼ਮੀਨ?
ਨਹੀਂ, ਐਤਕੀ ਨਹੀਂ ਰੱਖੀ।
ਦੋ ਕਿੱਲੇ ਜ਼ਮੀਨ ਸੀ ਆਪਦੀ।
ਹਾਂ, ਆਪਦੇ ਤਾਂ ਬਹੁਤ।
ਬਾਪੂ ਜੀ, ਕਿੰਨੀ ਬਚੀ ਆ ਜ਼ਮੀਨ, ਕਿੰਨੀ ਅੱਗ ਲੱਗ ਸੜੀ ਹੈ?
ਅੱਗ ਤਾਂ ਸਾਰੀ ਮੱਚ ਗਈ, ਉਹ ਸਾਰੀ ਖਰਾਬ ਹੀ ਹੋ ਗਈ ਬਸ।
ਸਾਰੀ ਖਰਾਬ ਹੋ ਗਈ।
ਹੂੰ।
ਬਾਪੂ ਜੀ, ਕੀ ਕਰਦੇ ਸੀ ਜਦੋਂ ਤੁਸੀਂ ਪਤਾ ਲੱਗਾ ਤੁਹਾਨੂੰ ਵੀ ਖੇਤ ਅੱਗ ਲੱਗ
ਪਤਾ ਅਸੀਂ ਤਾਂ ਇੱਥੋਂ ਦੀ ਵੇਖਿਆ, ਆਹ ਕੰਮ ਕਰਦੇ ਸੀ ਇਹ ਲੱਗੇ ਵੀ ਮੁੰਡੇ।
ਜੀ।
ਇੱਥੋਂ ਦੀ ਦੇਖਿਆ ਜਦੋਂ ਧੂੰਆਂ ਨਿਕਲਦਾ ਦੇਖਿਆ, ਉਦੋਂ ਇਹ ਉਹ ਉਹ ਮੁੰਡਾ ਕੱਪੜੇ ਪਾਉਂਦਾ ਸੀ ਇਹਨੇ ਤੇ ਇਹ ਅੰਦਰ ਸੀ। ਮੈਂ ਇਹਨੂੰ ਕਿਹਾ ਬਾਹਰ ਨਿਕਲੋ ਯਾਰ, ਆਪਣੇ ਖੇਤ ਕੋਲੇ ਧੂੰਆਂ ਨਿਕਲੀ ਜਾਂਦਾ, ਆਪਾਂ ਖੇਤ ਵੇਖ ਕੇ ਚੱਲ ਗਏ।
ਅੱਛਾ।
ਉਦੋਂ ਨੂੰ ਉਹ ਅੱਗ ਜਾ ਵੜੀ, ਸਾਡਾ ਖੇਤ ਟੱਪ ਗਈ ਤੇ ਉਦੋਂ ਨੂੰ ਲੋਕ ਇਕੱਠੇ ਹੋ ਗਏ। ਜਦੋਂ ਨੂੰ ਉਹ ਦੂਜਾ ਆ ਗਿਆ ਸਾਡੇ ਪਿੰਡ ਜਿਹੜੀ ਬਣਾਈ ਵੀ ਆ, ਹਾਂ, ਉਹ ਉਹ ਗਿਆ ਵਾ ਸੀ ਬੋਸਿਆਂ ਵਾਲੇ, ਉਹ ਲੇਟ ਆਇਆ।
ਪ੍ਰਾਈਵੇਟ ਬਣਾਈ
ਜਦੋਂ ਨੂੰ ਫੋਨ ਫਾਨ ਉਹ ਮੁੰਡੇ ਨੇ ਕਰਿਆ ਜਦੋਂ ਅੱਗ ਲੱਗ ਗਈ ਗੁਆਂਢੀ ਨੇ ਜਿਨ੍ਹਾਂ ਦੀ ਮਸ਼ੀਨ ਚੱਲਦੀ ਸੀ, ਤੇ ਉਹ ਮੁੜ ਕੇ ਉਹ ਚੱਲ ਉਦੋਂ ਨੂੰ ਆ- ਫਿਰ ਵੱਡੀ ਗੱਡੀ ਵੀ ਆ ਗਈ, ਉਦੋਂ ਨੂੰ ਬੁਝਾ ਤੀ ਅੱਗ।
ਜੀ, ਜੀ। ਬਾਪੂ, ਕਾਰਨ ਪਤਾ ਲੱਗ ਸਕਿਆ ਕਿ ਫਸਲ ਨੂੰ ਅੱਗ ਲੱਗੀ ਕਿਹੜੇ ਚੱਕਰ 'ਚ?
ਲੱਗੀ ਦਾ ਕਾਰਨ ਕੋਈ ਕਹਿ ਨਹੀਂ ਸਕਦੇ ਸੀ, ਅਸੀਂ ਪਹੁੰਚੇ ਨਹੀਂ ਨਾ ਉਦੋਂ ਮੌਕੇ ਨਾਲ।
ਅੱਛਾ।
ਹਾਂ, ਫਿਰ ਕੀ ਕਹੀਏ ਹੁਣ ਕਿਹਨੂੰ ਕਿਹਦੇ ਸਿਰ ਲੱਗ ਗਈ।
ਹੁਣ ਉਹ ਤੋਂ ਬਾਅਦ ਕੋਈ ਅਧਿਕਾਰੀ ਇੱਥੇ ਪਹੁੰਚੇ ਨੇ, ਕੋਈ ਐਮਐਲਏ ਪਹੁੰਚਿਆ, ਕੋਈ ਮਦਦ ਕਰਨ ਵਾਸਤੇ ਪਹੁੰਚਿਆ ਕੋਈ?
ਹਿੰਮਤ ਤਾਂ ਉਹ ਕੱਲ ਪਟਵਾਰੀ ਸਾਹਿਬ ਪਹੁੰਚੇ ਸੀ ਜਾਂ ਅੱਜ ਕਾਨੂੰਗੋ ਤੇ ਏਮੀ ਸਾਹਿਬ ਉਹ ਪਹੁੰਚੇ ਅਫਸਰ।
ਜੀ। ਮਦਦ ਹੋਈ ਕਿਸੇ ਪਾਸੇ ਬਾਪੂ ਜੀ?
ਕਿਸੇ ਪਾਸੇ ਨਹੀਂ ਹਲੇ ਹੋਈ।
ਹਜੇ ਕੁਛ ਬਾਂਹ ਨਹੀਂ ਫੜੀ ਗਈ ਜੀ।
ਹਾਂ ਹਾਂ ਹਾਂ, ਠੀਕ ਆ,
ਬਾਪੂ, ਕੀ ਕੀ ਲੋਕ ਕੀ ਕਰਦੇ ਆ, ਕੀ ਲੈਣਾ ਚਾਹੁੰਦੇ ਆ ਵੀ ਜਿਹੜੀ ਫਸਲ ਜਿਹੜੀ ਸਾਰੀ ਖਤਮ ਹੋ ਗਈ ਸਭ?
ਸਭ ਖਤਮ ਹੋ ਗਈ ਬਸ, ਆਈ ਚਲਾ ਖੜ ਗਈ।
ਚਲੋ ਕੋਈ ਗੱਲ ਨਹੀਂ ਬਾਪੂ, ਹੌਸਲਾ ਰੱਖੋ ਤੁਸੀਂ। ਤੇ ਬ- ਬਾਪੂ ਜੀ, ਹਜੇ ਤੱਕ ਤੁਹਾਡੇ ਕੋਲੇ ਕੋਈ ਘਰੇ ਹਜੇ ਤੱਕ ਕੋਈ ਨਹੀਂ ਪਹੁੰਚਿਆ ਗਾ ਕੋਈ?
ਉਹ ਆਉਂਦੇ ਆ ਬਸ ਘਰੇ ਗੇੜਾ ਗੂੜਾ ਮਾਰਦੇ ਆ।
ਨਹੀਂ ਨਹੀਂ, ਮਤਲਬ ਸਾਡੇ ਕੋਲੇ ਖੇਤ ਪਹੁੰਚੇ ਸੀ ਬਾਈ ਜੀ ਐਸ ਡੀ ਐਮ ਸਾਹਿਬ, ਕਾਨੂੰਗੋ ਪਟਵਾਰੀ ਸਾਹਿਬ ਤੇ ਪੰਜਾਬੀ ਮੀਡੀਆ ਵਾਲੇ ਪਹੁੰਚੇ ਸੀਗੇ। ਉਹ ਕੁਛ ਵੀ ਲੈ ਕੇ ਗਏ ਆ ਲਿਖ ਕੇ, ਤੇ ਬਾਕੀ ਅਸੀਂ ਧੰਨਵਾਦੀ ਹਾਂ ਜੋ ਆਪਣੇ ਪਿੰਡ ਲੈਵਲ ਤੇ ਪ- ਗ੍ਰਾਮ ਪੰਚਾਇਤ ਨਵੀਂ ਪੁਰਾਣੀ ਸਾਰਿਆਂ ਨੇ ਬਹੁਤ ਮਦਦ ਕੀਤੀ ਆ ਬਚਾਓ ਦੇ ਵਿੱਚ, ਤੇ ਇਸ ਲਈ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ।
ਬਾਪੂ ਜੀ, ਕੋਈ ਆਰਥਿਕ ਮਦਦ ਹੋਈ ਆ ਕੋਈ ਅ, ਹੋਇਆ ਕਿ ਪਹੁੰਚ ਕੀਤੀ ਹੈ ਕਿਸੇ ਨੇ, ਕੋਈ ਸੰਸਥਾ ਨੇ?
ਤੱਕ ਮਦਦ ਹੋ ਰਹੀ ਸੰਸਥਾ ਨਹੀਂ, ਮਤਲਬ ਕਿ ਜਿੱਦਾਂ ਐਨ ਆਈ ਵੀਰ ਆ ਜਾਂ ਹੋਰ ਜਿੱਦਾਂ ਵੀ ਗਰੁੱਪ 'ਚ ਪਤਾ ਲੱਗਦਾ, ਜਿੱਦਾਂ ਜਿੱਦਾਂ ਵੀਡੀਓ ਵਾਇਰਲ ਹੋ ਰਹੀ ਉੱਦਾਂ ਉੱਦਾਂ ਸਾਰੇ ਆਪਾਂ ਨੂੰ ਵੀਡੀਓ ਕਾਲ ਕਰਕੇ ਤੇ ਉਹ ਮਦਦ ਕਰ ਰਹੇ ਆ। ਹਾਂਜੀ, ਗੱਲਾਂ ਬਾਤਾਂ ਚੱਲ ਰਹੀਆਂ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ।
ਹਜੇ ਪੈਸਾ ਤੁਹਾਡੇ ਕੋਲੇ ਕੋਈ ਪਹੁੰਚਿਆ ਨਹੀਂ ਹਜੇ ਤੱਕ?
ਪੈਸਾ ਮਤਲਬ ਕਿ ਅਕਾਊਂਟ ਦੇ ਵਿੱਚ ਜੋ ਪਾ ਰਹੇ ਆ, ਅਸੀਂ ਨਾਲ ਦੀ ਨਾਲ ਲਿਖੀ ਜਾਂਦੇ ਹਾਂ ਕਾਪੀ ਤੇ ਵੀ ਜਿਹੜਾ ਵੀ ਆਉਂਦਾ ਉਹ ਲਿਖੀ ਜਾਂਦੇ ਅਸੀਂ ਨਾਲ ਦੇ, ਸੌ ਪਾਉਂਦਾ, ਦੋ ਸੌ ਪਾਉਂਦਾ, ਪੰਜ ਸੌ ਪਾਉਂਦਾ, ਇਸ ਤਰ੍ਹਾਂ ਲਿਖੀ ਜਾਂਦੇ ਅਸੀਂ ਨਾਲ ਦੀ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ? ਲੋਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਜਿਹੜੇ ਜਿਹੜਾ ਫਸਲ ਜਿਹੜੀ ਖਤਮ ਹੋ ਗਈ?
ਖਤਮ ਹੋ ਗਈ ਜੀ ਸਾਡੀ, ਅਸੀਂ ਗਰੀਬ ਆਦਮੀ ਆ।
ਭੈਣੇ, ਕੱਲ ਤੁਸੀਂ ਨਾਲ ਸੀਗੇ, ਕੀ ਮੰਜ਼ਰ ਸੀਗਾ? ਤੁਸੀਂ ਕੱਲ ਜੇ ਤੁਹਾਡੀ ਵੀਡੀਓ ਵਾਇਰਲ ਹੁੰਦੀ ਆ, ਉਹ ਵੀਡੀਓ ਕਿਵੇਂ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਅਸੀਂ ਜਦੋਂ ਅੱਗ ਲੱਗ ਗਈ ਸੀ, ਉਦੋਂ ਬਾਅਦ ਵਿੱਚ ਪਹੁੰਚੇ ਸੀ ਉੱਥੇ। ਹਾਂਜੀ।
ਬਾਅਦ ਚ ਪਹੁੰਚ ਮੈਂ ਤਾਂ ਇਹਨਾਂ ਨੂੰ ਕਹਿ ਰਹਿਣ ਦਿਓ, ਇਹ ਕਹਿੰਦੇ ਅਸੀਂ ਜਾਣਾ, ਇਹ ਭੱਜ ਗਏ ਸਤਵੀਰ ਕੇ ਜੋ ਮੈਂ ਅਸੀਂ ਮਗਰੋਂ ਗਏ ਸੀ, ਉਹ ਪ੍ਰਧਾਨ ਮੈਨੂੰ ਲੈ ਕੇ ਗਿਆ। ਪ੍ਰਧਾਨ ਇੱਕ ਗਿਆ ਸੀ, ਆਪਾਂ ਕੀ ਕੀ ਗੱਲ ਆ, ਪ੍ਰਧਾਨ ਦੇ ਮੋਟਰਸਾਈਕਲ ਤੇ ਮੈਂ ਬਹਿ ਕੇ ਗਿਆ, ਇਹ ਪਹਿਲਾਂ ਭੱਜ ਗਏ। ਉਦੋਂ ਨੂੰ ਅੱਗ ਤਾਂ ਉਹ ਜਾਵੜੀ ਭੈਣ ਦੇ ਲੰਘ ਗਈ ਡਾ ਡਾ ਕਰਨ। ਹਾਂ।
ਤਿੰਨ ਬੇਟੀਆਂ ਜਿਹੜੀਆਂ ਇਸ ਬਾਪੂ ਦੇ ਆ ਤੇ ਲੜਕਾ ਨਹੀਂ ਹੈਗਾ। ਮੈਂ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ ਅਕਾਊਂਟ ਨੰਬਰ ਥੱਲੇ ਚਲਾ ਰਹੇ ਹਾਂ, ਬਾਪੂ ਹੁਣਾਂ ਦਾ ਅਕਾਊਂਟ ਨੰਬਰ ਹੋਵੇਗਾ ਜਿਹੜਾ, ਤੁਸੀਂ ਉਹ ਅਕਾਊਂਟ ਦੇ ਉੱਤੇ ਤੁਸੀਂ ਜਿਹੜੇ ਪੈਸੇ ਉਹ ਜ਼ਰੂਰ ਭੇਜੋ ਜਿੰਨਾ ਵੀ ਤੁਸੀਂ ਹੋ ਸਕਦਾ, ਤਾਂ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਹੋ ਸਕੇ, ਕਿਉਂਕਿ ਦੋ ਕਿੱਲੇ ਬਾਪੂ ਕਹਿੰਦੇ ਸੀ ਜ਼ਮੀਨ ਸੀ ਘਰ ਦੀ, ਉਹ ਉਹਨੂੰ ਅਸੀਂ ਚਲਾ ਰਹੇ ਸੀ। ਉਹ ਕਿਉਂਕਿ ਕੋਈ ਦੇਣਾ ਲੈਣਾ ਹੁੰਦਾ, ਕਮਾਈ ਚੱਲਦੀ ਹੁੰਦੀ ਆ ਜਾਂ ਘਰੇ ਕਣਕ ਖਾਣ ਵਾਸਤੇ ਹੁੰਦੀ ਆ, ਪਰ ਉਹ ਜਿਹੜੇ ਸੜ ਕੇ ਸਭ ਕੁਛ ਸਵਾਹ ਹੋ ਗਿਆ। ਅਸੀਂ ਅਪੀਲ ਕਰਦੇ ਹਾਂ ਤੁਸੀਂ ਅਸੀਂ ਆਪਦੇ ਚੈਨਲ ਦੇ ਰਾਹੀਂ ਵੀ ਜਿਹੜੀ ਮਦਦ ਆ ਜਿਹੜੀ ਅਸੀਂ ਕਰ ਰਹੇ ਹਾਂ। ਸਾਡੇ ਨਾਲ ਇਸ ਟਾਈਮ ਰਾਜਾ ਮੱਲਕੇ ਹੋਣਗੇ ਜਿਹੜੇ ਕਿ ਇੱਥੇ ਪਹੁੰਚੇ ਆ, ਮਦਦ ਲੈ ਕੇ ਵੀ ਪਹੁੰਚੇ ਆ, ਮਦਦ ਵੀ ਕਰ ਰਹੇ ਹਾਂ ਅਸੀਂ ਬਾਪੂ ਹੁਣਾਂ ਦੀ, ਉਹ ਵੀ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ। ਰਾਜਾ ਮੱਲਕੇ ਆ ਜਿਹੜੇ ਕਿ ਹਮੇ- ਸਮਾਜ ਸੇਵੀ ਆ, ਜਿਹੜੇ ਕਿ ਅੱਗੇ ਪਹਿਲਾਂ ਵੀ ਮਦਦ ਕਰਦੇ ਰਹੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਭਾਈ, ਤੁਸੀਂ ਦੁੱਖ ਵੰਡਾਉਣ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੀ ਚਾਹਣਾ ਵੀ ਜਦੋਂ ਤੋਂ ਫਸਲ ਬੀਜ ਲੈਣਾ ਉਦੋਂ ਤੋਂ ਦਿਨ ਪਰ ਰਾਤ ਬੰਦਾ ਵੱਟਾਂ ਤੇ ਤੁਰਿਆ ਫਿਰਦਾ। ਬਹੁਤ ਵੱਡੀ ਆਸ ਹੁੰਦੀ ਆ, ਕਿਸੇ ਨੇ ਵਿਆਹ ਕਰਨਾ ਹੁੰਦਾ, ਕਿਸੇ ਨੇ ਕੁਛ ਹੁੰਦਾ ਹਨਾ, ਲੈਣੇ ਦੇਣੇ ਘਰਾਂ ਦੇ ਖਰਚੇ ਸਾਰਾ ਕੁਛ ਬਹੁਤ ਵਧੇ ਪਏ ਆ। ਆਪਾਂ ਇਹ ਫਸਲਾਂ ਤੇ ਡਿਪੈਂਡ ਕਰਦੇ ਆ।
ਮੈਨੂੰ ਕੱਲ੍ਹ ਹੀ ਪਤਾ ਲੱਗਾ ਸੀਗਾ ਤੁਹਾਡੇ ਜਰੀਏ। ਤਾਂ ਮੇਰੇ ਕੋਸ਼ਿਸ਼ ਸੀ ਮੈਂ ਸਾਰੇ ਪਰਿਵਾਰਾਂ ਨੂੰ ਮਿਲਿਆ, ਪਹਿਲਾਂ ਦੂਜਿਆਂ ਪਰਿਵਾਰਾਂ ਨੂੰ ਮਿਲਿਆ, ਉਹ ਹਜੇ ਉਹਨਾਂ ਨੇ ਕਈ ਗੱਲਾਂ ਕਰਕੇ ਪੈਨ ਰੱਖਿਆ। ਇਹਨਾਂ ਕੋਲੇ ਆਏ ਆ ਬਾਬਾ ਜੀ ਕੋਲੇ, ਇਹਨਾਂ ਦੇ ਵਿਚਾਰਿਆਂ ਦੇ ਮੈਨੂੰ ਹੁਣ ਪਤਾ ਲੱਗਾ ਵੀ ਗੁੱਡੀਆਂ ਜਾਂ ਤਿੰਨ ਨਾ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਚਲੋ ਅਸੀਂ ਦੁੱਖ ਵੰਡਾਉਣ ਵੀ ਆਏ ਆ, ਤੇ ਮੈਂ ਦੂਜੇ ਲੀਡਰਾਂ ਨੂੰ ਵੀ ਕਹਿੰਦਾ ਵੀ ਦੁੱਖ ਵੰਡਾਉਣ ਵੀ ਆਓ, ਤੇ ਜਿੰਨੀ ਆਪਾਂ ਬਹੁਤ ਹੀ ਨਹੀਂ ਕਹਿੰਦੇ, ਜਿੰਨੀ ਜੋਕਰੇ ਆ ਥੋੜ੍ਹੀ ਬਹੁਤੀ ਇਹਨਾਂ ਦੀ ਮਦਦ ਵੀ ਕਰਕੇ ਜਾਓ। ਕੱਲੀ ਗੱਲੀ ਬਾਤੀ ਦੁੱਖ ਵੰਡਾਉਣ ਨਾਲ ਵਿਚਾਰਿਆਂ ਦਾ ਦੁੱਖ ਨਹੀਂ ਘਟਣਾ। ਆਖਰ ਖਾਣ ਨੂੰ ਦਾਣੇ ਵੀ ਆ, ਘਰਾਂ ਦੇ ਖਰਚੇ ਵੀ ਆ ਨਾ, ਤੇ ਬੱਚੀਆਂ ਪੜ੍ਹਦੀਆਂ ਵੀ ਹੋਣਗੀਆਂ, ਉਹਨਾਂ ਦੀ ਪੜ੍ਹਾਈ ਦਾ ਵੀ ਖਰਚਾ ਹੋਊਗਾ। ਬਸ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਵੀ ਲੀਡਰ ਆਵੇ, ਜਿੰਨੀ ਜੋਕਰਾ ਉਹ ਜ਼ਰੂਰ ਮਦਦ ਕਰਕੇ ਜਾਵੇ ਸਾਰੇ ਪਰਿਵਾਰਾਂ ਦੀ। Thank you, ਧੰਨਵਾਦ।
ਬਾਈ ਹੁਣੀ ਜਿਹੜੇ ਇਸ ਟਾਈਮ ਜਿਹੜੇ ਮਦਦ ਕਰ ਰਹੇ ਆ, ਜਸਵਿੰਦਰ ਸਿੰਘ ਰਾਜਾ ਸਰਪੰਚ ਮਾਲਕਿਆਂ ਵੱਲੋਂ ਜਿਹੜੀ ਇਹ ਆਰਥਿਕ ਮਦਦ ਕੀਤੀ ਗਈ ਆ। ਅਸੀਂ ਅਪੀਲ ਕਰਦੇ ਹਾਂ, ਜਿਹੜਾ ਅਕਾਊਂਟ ਨੰਬਰ ਥੱਲੇ ਚੱਲ ਰਿਹਾ, ਉਹ ਅਕਾਊਂਟ ਨੰਬਰ ਤੇ ਤੁਸੀਂ ਅਹ, ਸਿੱਧੇ ਬਾਪੂ ਹੁਣਾਂ ਦੇ ਖਾਤੇ 'ਚ ਪੈਸੇ ਪਾਓ, ਇਨਕੁਆਇਰੀ ਕਰ ਸਕਦੇ ਆ। ਬਾਈ ਹੁਣੀ ਦਿਲਬਾਗ ਹੁਣੀ ਸਾਡੇ ਨਾਲ ਖੜੇ ਆ, ਇਹਨਾਂ ਦੇ ਜਰੀਏ ਅਸੀਂ ਇੱਥੇ ਤੱਕ ਪਹੁੰਚੇ ਆ ਕਿ ਜਿਹੜਾ ਸਹੀ ਪਰਿਵਾਰਾਂ ਤੱਕ ਜਿਹੜੀ ਮਦਦ ਉਹ ਜ਼ਰੂਰ ਪਹੁੰਚਾਈ ਜਾਵੇ, ਕਿਉਂਕਿ ਜਿਵੇਂ ਸਰਪੰਚ ਉਹਨਾਂ ਨੇ ਗੱਲ ਕੀਤੀ ਆ ਕਿ ਜਦੋਂ ਘਰੇ ਜਿਹੜੇ ਦਾਣੇ ਆਉਣੇ ਹੋਣ, ਉਹ ਦਾਣੇ ਬਾਹਰ ਦੀ ਬਾਹਰ ਚਲੇ ਜਾਣ ਤਾਂ ਦੁੱਖ ਪੁੱਛੇ ਜਾਣ ਦਾ। ਕੈਮਰਾਮੈਨ ਸਿਕੰਦਰ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, ਮਾੜੀ ਮੁਸਤਫਾ।